ਨੋ ਵਿਕਰਮ ਸਾਨੂੰ ਬਚਨ ਰਾਲ ਕ੍ਰਿਸ਼ਨ ਅਗਮੋਲਾ ਕਰਦੀ ਸਰ ਮੈਂ ਨਹੀਂ ਆਇਆ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭਾਂਤੋਂ ਕਰਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਐ ਤਾਂ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨੇ ਦਿਨਾਂ ਬਾਅਦ ਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਮਗੇ ਰਿਸ਼ਤੇਦਾਰ ਜਿੰਗੋ ਸਾਡਾ ਇਹ ਬਾਕੀ ਉਹ ਜੋ ਕੁਛ ਹੈਗਾ ਹੀ ਪਾ ਹੱਥੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਮਾਤਾ ਹੀ ਮੰਕਾ ਨਾ ਚਲੋ ਕੋਸ਼ਿਸ਼ ਨਹੀਂ ਰਹਾ ਨੂੰ ਦੇ ਕਿ ਕਰਨੀ ਕੋਸ਼ਿਸ਼ ਕਾਰਵਾਈ ਹੁੰਦੀ ਮੈਂ ਕਮਲੇਟਾ ਕਰ ਕਰ ਕੇ ਆ ਸਾਰਾ ਤਾਕੀਆ ਬਟਾਲੇ ਵੀ ਕੀਤੀ ਕਮਲੇਟ ਹਮਨ ਤਮਨ ਸਿੰਘ ਨੇ ਵੀ ਕਮਲੇਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਡੇ ਤੇ ਬਸ ਆਈ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ਿਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਸਡੇਰੇ ਹਰੇ ਇੱਕ ਸ਼ਾਰਾਂ ਤੇ ਦਿੱਤੇ ਆ ਯਾਨੀ ਸਾਰਾ ਕੁਝ ਬਣਾ ਕੇ ਅਰੇ ਗੰਨੀ ਕੋਈ ਮਤਾਂ ਇਹ ਰਾਬਟਾ ਲੈ ਵੀ ਦਿੱਤੇਗੇ ਉਹਨਾਂ ਨੇ ਆ ਰਸੀਦ ਦਿੱਤੀ ਹੈ ਮੈਨੂੰ ਰਸੀਦ ਮਿਲੀ ਉੱਥੇ ਵੀ ਦੋ ਤਿੰਨ ਦਿਨ ਮੋਕਿਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਪੁਛ ਗਿਛ ਕਰਨੀ ਆ ਕੁਝ ਵੀ ਆ ਡਾ ਹੁੰਦਾ ਬਦਕਾ ਨੂੰ ਫੋਨ ਕਰਾਂਗੇ ਦੱਸਾਂਗੇ ਉਹਨਾਂ ਦੇ ਮੇਰੇ ਦੋ ਬੱਚੇ ਜੇ ਗੁੱਲਿਆ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਗੇ ਨਾਲ ਮੇਰੇ 14 ਦਿਨ ਦੀ ਗਈ 16 ਤਰੀਕ ਦੀ ਗਈ 16 ਅਪਰੈਲ ਦੀ 2025 ਆ ਜਿੰਨਾ ਕਿ ਇਹ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾੜ ਦਾ ਮੁੰਡਾ ਮੁੰਡੇ ਦੀ ਫੋਟੋ ਹੈ ਹਾਂਜੀ ਕਹਾਂ ਰਾਜਨ ਸੀ ਮੇਰੇ ਸਾਲੇ ਨਾਲ ਆਂਦਾ ਹੀ ਮੇਰੇ ਸਾਲੇ ਹਾਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਾਰ ਦੇ ਨਾਲ ਆਂਦਾ ਵਾ ਤੇ ਅੱਤੇ ਆ ਗਿਆ ਤੇ ਮੇਰੀ ਵੋਟਿੰਗ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਣਾ ਦੀਦੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਤੇ ਉਹਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਨਰੇ ਕਿਤੇ ਗੱਲ ਬਹੁਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਨੂੰ ਪੁੱਛਿਆ ਵਾ ਰਿਕਾਰਡਿੰਗ ਲਈ ਤਾਂ ਕੋਸਾ ਮੇਰਾ ਮੇਟੇ ਉਹ ਕਹਿੰਦਾ ਮੈਨੂੰ ਕਹਿੰਦਾ ਵਾ ਭਾਜੀ ਆਹ ਲੈਣਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਟਿੰਗ ਜੁਝ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੇ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਅਦ ਸਾਰੇ ਇੰਨਾ ਨਹੀਂ ਹੋ ਰਿਹਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਆ ਉਹਨੂੰ ਨਹੀਂ ਕਹੀ ਪਤਾ ਨਾ ਰਹੇ ਪੇਉਣ ਭਰਾ ਦੇ ਨੂੰ ਛੋਟੇ ਨੂੰ ਪਤਾ ਵਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਮੈਂ ਪਿੰਡ ਗਿਆ ਵਾ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੱਕ ਕੇ ਕਰਨਾ ਤੇ ਕਾਲੇ ਸਟਰੀ ਡਿਟੇਲ ਨਾਲ ਸਾਰਾ ਕੁਮਾਨ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਪੈਨਸ਼ਨ ਦਾ ਪਹਿਲਾ ਰਣ ਨਮਾਣੀ ਦਿਨ ਜਿੰਨੂ ਕਹਿਣਾ ਕਰਤ ਹੂ ਜਿੱਦਾ ਕੰਨਾ ਕਰਨਾ ਮੇਕ ਰਿਕਾਰਡਿੰਗ ਨਹੀਂ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਵਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਤਾਂ ਲੱਗ ਗਿਆ ਹਿੰਮਨ ਕੰਨਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਪਰ ਇਹ ਭੱਦੌਰ ਕਾਰਨ ਬਰਾ ਕੋਸ਼ਿਸ਼ ਕਰਕੇ ਮੇਜਕਾ ਪੋਸ਼ ਨਹੀਂ ਹੋਉਂਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਨਾਲ ਭੱਜ ਜਾਨਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾੜੀਆਂ ਤੋੜ ਕੇ ਆਪਣੀਆਂ ਸਾਰਾ ਕੁਝ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਣੀ ਦਾ ਕੰਮ ਕਰਨਾ ਵਾ ਭਾਈ ਸੁਈ ਦਾ ਕੰਮ ਕਰਨਾ ਵਾ ਦੇਹਰੀਆਂ ਤੋਰ ਕੇ ਮੈਂ ਲੱਭਣ ਜਾਣਾ ਰਿਹਾ ਮੈਂ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਣਾ ਪਰ ਮੈਨੂੰ ਕੋਈ ਨਹੀਂ ਸਾਰਾ ਲੱਭਣ ਦੇ ਕੋਈ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਹੀਂ ਥਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਮੈਂ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇ ਤੇ ਨੰਬਰ ਦੇ ਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਕੋਪੋ ਦੇ ਇੱਕ ਵੀਵੋ ਦਾ ਇੱਕ ਸੈਮਸੰਗ ਦਾ ਕੋਪਾ ਦਾ ਖਰਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟਰੇਸ ਤੇ ਪਾਇਆ ਹਜੇ ਤੱਕ ਟਰੇਸ ਤੋਂ ਨਿਕਲੇ ਨਹੀਂ ਨੰਬਰ। ਅਸਲ ਗੋਹੀ ਨੂੰ ਕਹਿੰਦੇ ਟਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਕਰੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੇ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਤੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਾਰਾ ਪੰਜਾਬ ਪੁਲਸਾਰੇ ਨੂੰ ਮਿਲਦਾ। ਇਹ ਕਿੰਨੇ ਕੁ ਪੇਸ਼ ਹੋਵੇ ਸਮਝ ਨਹੀਂ ਦੱਸ ਦੇ ਇੱਕ ਵਾਰੀ ਜਾਣਾ ਕਿ ਨਹੀਂ ਆਹ ਪਾ ਕੇ ਦੌਣਾ ਕਰੇ ਹਿੱਸੇ ਤਰ। ਆਹ ਥਾਕਲੇ ਮੁੰਡਾ ਮੇਰਾ ਥਾਕਲੇ ਮੈਂ ਅੱਜ ਵਿਖਾਣੇ ਮੈਂ ਕਿੰਨਾ ਸੌਣੇ ਲੱਗੇ ਗਏ 24 ਘੰਟੇ ਬਸ ਮੈਂ ਅਨਕਲ ਨੂੰ ਬਿਨਾਂ ਗੱਲ ਦੇ ਕੀਤੀ ਮੈਂ ਜੇ ਮੈਂ ਗੱਲ ਕੀਤੀ ਇਹ ਮਾਰੇ ਗੋਣੇ ਲਗਾ ਦੇ ਮੇਰੇ ਸਾਸ ਨੂੰ ਮਰ ਬੰਦੀ ਮੈਂ ਤਾਂ ਇਹ ਗੱਲ ਕਰਦੀ ਹਾਂ ਹਾਂ ਇਹ ਚੌਧਾ ਸ਼ਾਹ ਨਾ 11 ਸਾਲਾਂ ਦੇ ਲਈ ਉਹ ਨਾ ਮੰਨ ਤੁਹਾਨੂੰ ਮੈਂਗੇ ਇਹ ਸਭ ਹੱਥ ਪੇਸ਼ ਹੋ ਜਾਏ ਤੇ ਸਾਨੂੰ ਲੱਗ ਪਤਾ ਨਾ ਵੇਚੀ ਜੀ ਜਾਣਾ ਚਾਹੀਏ ਕਿ ਨਹੀਂ ਇੰਡੀਆ ਕ੍ਰਾਈਮ ਨਿਊ दुलम के खिलाफ जंग आप देख रहे हैं इंडिया क्राइम न्यूज़